ਸੰਸਾਰ ਕੀ ਕਰਦਾ ਹੈ? ਨਮਸਕਾਰਾਂ ਕਰਦਾ ਹੈ। ਸਾਡੀ ਜਿਨ੍ਹਾਂ ਨੂੰ ਅਸੀਂ ਆਪਣਾ ਆਈਡਲ ਮੰਨਦੇ ਹਾਂ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੇ ਅਸੀਂ ਆਗਮਨ ਪੁਰਬ ਮਨਾ ਰਹੇ ਹਾਂ, ਇਹ ਇਹ ਨਹੀਂ ਕਿ ਇੱਕੋ ਹੀ ਜਨਮ ਦੇ ਵਿੱਚ ਉਹਨਾਂ ਦੇ ਵਿੱਚ ਐਡਾ ਤਗੜਾ ਜਜ਼ਬਾ ਆ ਗਿਆ। ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀਆਂ ਗੁਰੂ ਮਹਾਰਾਜ ਦੇ ਨਾਲ ਅੰਸ਼ ਬਸ ਤੋਂ ਚੱਲਦੀਆਂ ਆ ਰਹੀਆਂ ਸੀ ਪੀੜ੍ਹੀਆਂ ਉਹਨਾਂ ਦੀਆਂ। ਕਹਿੰਦੇ ਕਿ ਬਾਬਾ ਜੀਵਨ ਸਿੰਘ ਜੀ ਨੂੰ ਮਾਤਾ ਗੁਜਰੀ ਦੀ ਗੋਦ ਵਿੱਚ ਬਹਿਣ ਦਾ ਵੀ ਸੁਭਾਗ ਪ੍ਰਾਪਤ ਹੋਇਆ। ਗੁਰੂ ਤੇਗ ਬਹਾਦਰ ਜੀ ਦੀ ਉਂਗਲ ਫੜ ਕੇ ਚੱਲਣ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਖੇਡਣ ਦਾ ਸੁਭਾਗ ਪ੍ਰਾਪਤ ਹੋਇਆ। ਇੰਨੀਆਂ ਮਹਾਨ ਬਖਸ਼ਿਸ਼ਾਂ ਗੁਰੂ ਮਹਾਰਾਜ ਜੀ ਦੇ ਕੋਲੋਂ ਪ੍ਰਾਪਤ ਕੀਤੀਆਂ ਉਹਨਾਂ ਨੇ। ਬਾਣਾ ਸਾਧ ਸੰਗਤ ਜੀ, ਉਮਰ ਦਾ ਗੈਪ ਨਹੀਂ ਹੈ। ਪੰਜ ਸਾਲ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਬਾ ਜੀਵਨ ਸਿੰਘ ਜੀ ਵੱਡੇ ਹਨ। ਜਦੋਂ ਇਹ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਏ ਸੀ, ਉਸ ਵਕਤ ਗੁਰੂ ਜੀ ਦੀ ਉਮਰ ਨੌਂ ਸਾਲ ਸੀ, ਇਹਨਾਂ ਦੀ ਉਮਰ ਚੌਦਾਂ ਸਾਲ ਸੀ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਆਪਾਂ ਚੌਦਾਂ ਸਾਲ ਦੇ ਬੱਚੇ ਨੂੰ ਦੇਖ ਲਓ ਕਿ ਪੈਸੇ ਦੇ ਕੇ ਦੁਕਾਨ ਤੋਂ ਕਹਿੰਦੇ ਨਹੀਂ ਕਿ ਤੂੰ ਜਾ ਸਮਾਨ ਲੈ ਕੇ ਆ। ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਿਹੜੇ ਵੀਰ ਤਾਂ ਕੰਮ ਕਰ ਰਹੇ ਹਨ ਉਹ ਤਾਂ ਜ਼ਰੂਰ ਕਰਨ, ਪਰ ਜਿਹੜੀਆਂ ਸੰਗਤਾਂ ਨਹੀਂ ਕੰਮ ਕਰ ਰਹੀਆਂ ਪਰ ਗੁਰਦੁਆਰਾ ਸਾਹਿਬ ਤੋਂ ਬਾਹਰ ਬੈਠੀਆਂ ਹਨ, ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਮਹਾਨ ਸ਼ਖਸੀਅਤ ਦੇ ਆਗਮਨ ਪੁਰਬ ਮਨਾ ਰਹੇ ਹਾਂ, ਅੰਦਰ ਆ ਕੇ ਸਾਧ ਸੰਗਤ ਦੀ ਰੌਣਕ ਨੂੰ ਹੋਰ ਵਧਾਓ ਜੀ। ਇਹੋ ਹੀ ਕਿਤੇ ਹੋਰ ਡੀਰੇਵਾਲ ਦੀ ਕਿਸੇ ਦੀ ਕੋਈ ਬਰਸੀ ਮਨਾ ਰਹੇ ਹੁੰਦੇ ਤੇ ਸਾਧ ਸੰਗਤ ਜੀ ਕਿੰਨੀ ਸੰਗਤ ਹੋਣੀ ਸੀ। ਜਿਨ੍ਹਾਂ ਨੂੰ ਆਪਣੇ ਅਸੀਂ ਰਹਿਬਰ ਮੰਨਦੇ ਹਾਂ, ਅੱਜ ਉਹਨਾਂ ਦੇ ਆਗਮਨ ਪੁਰਬ ਮਨਾ ਰਹੇ ਹਾਂ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਸੁਭਾਇਮਾਨ ਹੋਈਏ। ਕਹਿੰਦੇ ਕਿ ਗੁਰੂ ਮਹਾਰਾਜ ਦੇ ਨਾਲ ਹੀ ਰਲ ਕੇ ਇਹਨਾਂ ਨੇ ਬਹੁਤ ਸਾਰੀਆਂ ਭਾਸ਼ਾਵਾਂ ਸਿੱਖੀਆਂ, ਆਪਣੀਆਂ ਕਿਤਾਬਾਂ ਲਿਖੀਆਂ। ਸਾਧ ਸੰਗਤ ਜੀ, ਇਤਿਹਾਸਕਾਰ ਵੀ ਜੋ ਜਿਹੜੇ ਹੋਏ ਹਨ ਬਾਬਾ ਜੀਵਨ ਸਿੰਘ ਜੀ ਦੇ ਨਾਲ ਸਹੀ ਤਰੀਕੇ ਨਾਲ ਇਨਸਾਫ ਨਹੀਂ ਕਰ ਸਕੇ, ਕਿਉਂਕਿ ਅੱਧੇ ਜ਼ਿਆਦੇ ਅੱਧਿਓਂ ਜ਼ਿਆਦਾ ਵਿਦਵਾਨ ਮੰਨਦੇ ਹਨ ਕਿ ਬਾਬਾ ਜੀਵਨ ਸਿੰਘ ਜੀ ਦੀ ਸ਼ਹਾਦਤ ਆ ਉਹ ਸਰਸਾ ਨਦੀ ਦੇ ਕੰਢੇ ਤੇ ਹੋਈ।
ਉਸੇ ਤਰ੍ਹਾਂ ਅੱਧੇ ਵਿਦਵਾਨ ਮੰਨਦੇ ਹਨ ਕਿ ਨਹੀਂ, ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਸ਼ਹਾਦਤ ਆ ਚਮਕੌਰ ਗੜੀ ਦੇ ਵਿੱਚ ਹੋਈ। ਇਤਿਹਾਸ ਦੀ ਖੋਜ ਖੋਜ ਕਰਨ ਦੇ ਉੱਪਰ ਸਾਨੂੰ ਪਤਾ ਲੱਗੇਗਾ, ਜਿਉਂ-ਜਿਉਂ ਅਸੀਂ ਇਤਿਹਾਸ ਦੀ ਖੋਜ ਕਰਾਂਗੇ ਸਾਨੂੰ ਇਹ ਪਤਾ ਲੱਗੇਗਾ ਕਿ ਬਾਬਾ ਜੀਵਨ ਸਿੰਘ ਜੀ ਚਮਕੌਰ ਗੜੀ ਦੇ ਆਖਰੀ ਸ਼ਹੀਦ ਹੋਏ ਹਨ। ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੀਆਂ ਬਖਸ਼ਿਸ਼ਾਂ ਉੱਥੇ ਕੀਤੀਆਂ? ਕਹਿੰਦੇ ਜਿਹੜਾ ਬਾਬਾ ਗੁਰੂ ਗੋਬਿੰਦ ਸਿੰਘ ਜੀ ਨੇ ਰਣਜੀਤ ਨਗਾਰਾ ਤਿਆਰ ਕੀਤਾ ਸੀ ਨਾ, ਜਿਹੜਾ ਰਣਜੀਤ ਨਗਾਰਾ, ਉਹ ਕੋਈ ਹਰੇਕ ਸਿੰਘ ਨਹੀਂ ਸੀ ਵਜਾ ਸਕਦਾ ਸਿਵਾਏ ਬਾਬਾ ਜੀਵਨ ਸਿੰਘ ਜੀ ਤੋਂ। ਬਾਬਾ ਜੀਵਨ ਸਿੰਘ ਜੀ ਉਹ ਰਣਜੀਤ ਨਗਾਰਾ ਵਜਾਉਂਦੇ ਸਨ ਤੇ ਗੜੀ ਚਮਕੌਰ ਦੇ ਵਿੱਚ ਨਗਾਰਚੀ ਦੀ ਡਿਊਟੀ ਬਾਬਾ ਜੀਵਨ ਸਿੰਘ ਜੀ ਨੂੰ ਦਿੱਤੀ। ਤੇ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਦੋ ਬਖਸ਼ਿਸ਼ ਕੀਤੀਆਂ ਬੰਦੂਕਾਂ ਸੀ, ਨਾਗਣੀ ਤੇ ਬਾਗਣੀ, ਉਹ ਵੀ ਕਹਿੰਦੇ ਬਾਬਾ ਜੀਵਨ ਸਿੰਘ ਜੀ ਇੱਕੋ ਟਾਈਮ ਦੋਵੇਂ ਚਲਾ ਦਿੰਦੇ ਸਨ। ਇੰਨੀ ਮੁਹਾਰਤ ਹਾਸਲ। ਜਿਹੜੇ ਇਤਿਹਾਸਕਾਰ ਲਿਖਦੇ ਹਨ ਕਿ ਚਮਕੌਰ ਗੜੀ ਦੇ ਵਿੱਚ ਸਰਸਾ ਨਦੀ ਦੇ ਕੰਢੇ ਤੇ ਸ਼ਹੀਦੀ ਪਾਈ ਹੈ, ਚਲੋ ਇਹ ਵੀ ਮੰਨ ਲੈਂਦੇ ਹਨ। ਤੇ ਇੱਥੇ ਵੀ ਉਹ ਲਿਖਦੇ ਹਨ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਦਸ ਪੰਦਰਾਂ ਮਿੰਟ ਗੱਤਕੇ ਦੇ ਜੌਹਰ ਦਿਖਾ ਕੇ ਜਿਹੜੇ ਗੱਤਕਾ ਖੇਡਦੇ ਹਨ ਉਹ ਸਾਹ ਚੜ੍ਹ ਜਾਂਦਾ ਹੈ ਉਹਨਾਂ ਸਾਧ ਸੰਗਤ ਜੀ। ਪਰ ਕਹਿੰਦੇ ਕਿ ਉਸ ਵੇਲੇ ਵੀ ਬਾਬਾ ਜੀਵਨ ਸਿੰਘ ਜੀ ਨੇ ਇੱਕ ਤਲਵਾਰ ਆਪਣੇ ਮੂੰਹ ਦੇ ਵਿੱਚ ਪਾ ਕੇ ਤੇ ਦੋਵੇਂ ਹੀ ਤਲਵਾਰਾਂ ਆਪਣੇ ਹੱਥਾਂ ਦੇ ਨਾਲ ਇੰਨੀ ਯੋਧ ਤੇਜ਼ ਚਲਾਈਆਂ, ਕਹਿੰਦੇ ਕਿ ਲਗਾਤਾਰ ਚਾਰ ਘੰਟੇ ਬਾਬਾ ਜੀਵਨ ਸਿੰਘ ਜੀ ਨੇ ਤਲਵਾਰ ਚਲਾਈ। ਰਸਨਾ ਕਰੋ ਪਵਿੱਤਰ, ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਇਨਸਾਨੀ ਸਰੀਰ ਹੈ, ਚਾਰ ਘੰਟੇ ਇੰਨੀ ਤੇਜ਼ ਤਲਵਾਰ ਚਲਾਉਣ ਦਾ ਤੁਸੀਂ ਆਪੇ ਦੇਖ ਲਓ ਕਿ ਕਿੰਨੇ ਸਰੀਰ ਦੇ ਵਿੱਚ ਤਾਕਤ ਚਾਹੀਦੀ ਹੋਏਗੀ। ਅਸੀਂ ਅੱਜ ਉਹਨਾਂ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ ਇੱਥੇ ਆਏ ਹਾਂ। ਸਭ ਤੋਂ ਪਹਿਲੀ ਗੱਲ ਸਾਧ ਸੰਗਤ ਜੀ, ਇੰਨਾ ਦ੍ਰਿੜ ਨਿਸ਼ਚਾ ਉਹਨਾਂ ਦੇ ਵਿੱਚ ਕਿਵੇਂ ਆਇਆ? ਕਿਉਂਕਿ ਉਹਨਾਂ ਦੀ ਝੋਲੀ ਦੇ ਵਿੱਚ ਨਾਮ ਦੀ ਦਾਤ ਸੀ। ਸਾਧ ਸੰਗਤ ਜੀ, ਅੱਜ ਸਾਡੇ ਝੋਲੀ ਦੇ ਵਿੱਚੋਂ ਨਾਮ ਨਿਕਲ ਚੁੱਕਾ ਹੈ। ਅਸੀਂ ਆਪਣਾ ਅੰਮ੍ਰਿਤ ਵੇਲਾ ਨਹੀਂ ਸਾਂਭਦੇ, ਜਪਜੀ ਸਾਹਿਬ ਦਾ ਪਾਠ ਅਸੀਂ ਨਹੀਂ ਕਰਦੇ। ਐਡੀ ਤਗੜੀ ਦ੍ਰਿੜਤਾ ਕਿਵੇਂ ਆਏਗੀ ਸਾਡੇ ਵਿੱਚ ਫਿਰ? ਅਸੀਂ ਨਾਮ ਤੋਂ ਵਾਂਝੇ ਹੋ ਗਏ ਸਾਧ ਸੰਗਤ ਜੀ। ਜਿਉਂ-ਜਿਉਂ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ, ਐਸੀਆਂ ਦ੍ਰਿੜਤਾ, ਸ਼ਹੀਦੀ ਦਾ ਜਜ਼ਬਾ ਸਾਡੇ ਅੰਦਰ ਫੇਰ ਆਏਗਾ ਜਦੋਂ ਅਸੀਂ ਨਾਮ ਦੇ ਨਾਲ ਜੁੜਾਂਗੇ। ਆਓ ਗੁਰਬਾਣੀ ਸ਼ਬਦਾਂ ਦੇ।
ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ ਦਰਸ਼ਨ ਦੇਖਤ ਹੀ। ਸੁਰਤ ਮੈਂ ਨਾ ਸੁਰਤਿਓ, ਧਿਆਨ ਮੈਂ ਨਾ ਧਿਆਨ ਰਹਿਓ। ਸੁਰਤ ਮੈਂ ਨਾ ਸੁਰਤਿਓ, ਧਿਆਨ ਮੈਂ ਨਾ ਧਿਆਨ ਰਹੇ, ਗਿਆਨ ਮੈਂ ਨਾ ਗਿਆਨ ਰਹਿਓ, ਗਤ ਮੈਂ ਨਾ ਗਤ ਹੈ। ਗਿਆਨ ਮੈਂ ਨਾ ਧਿਆਨ ਰਹਿਓ, ਗਤ ਮੈਂ ਨਾ ਗਤ ਹੈ। ਗਤ ਮੈਂ ਨਾ ਗਤ ਹੈ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਧੀਰਜ ਕੋ ਧੀਰਜ, ਗਰਭ ਕੋ ਗਰਭ ਗਇਓ। ਧੀਰਜ ਕੋ ਧੀਰਜ, ਗਰਭ ਕੋ ਗਰਭ ਗਇਓ।
ਰਤ ਮੈਂ ਨਾ ਰਤ ਰਹੀ ਪਤ ਰਤ ਪਤ ਮੈਂ। ਰਤ ਮੈਂ ਨਾ ਰਤ ਰਹੀ ਪਤ ਰਤ ਪਤ ਮੈਂ। ਪਤ ਰਤ ਪਤ ਮੈਂ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਮਤ ਮੈਂ ਨਾ ਮਤ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਮਤ ਮੈਂ ਨਾ ਮਤ ਦਰਸ਼ਨ ਦੇਖਤ ਹੀ। ਅਦਭੁਤ ਪਰਮਤ ਪੁਨ ਬਿਸਮੈ ਬਿਸਮ। ਅਦਭੁਤ ਪਰਮਤ ਪੁਨ ਬਿਸਮੈ ਬਿਸਮ। ਅਸਚਰਜ ਅਸਚਰਜ ਅਤ ਅਤ ਹੈ। ਅਸਚਰਜ ਅਸਚਰਜ ਅਤ ਅਤ ਹੈ। ਅਤ ਅਤ ਹੈ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਮਤ ਮੈਂ ਨਾ ਮਤ ਹੈ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਮਤ ਮੈਂ ਨਾ ਮਤ ਹੈ ਦਰਸ਼ਨ ਦੇਖਤ ਹੀ। ਸੁਰਤ ਮੈਂ ਨਾ ਸੁਰਤ ਓ, ਧਿਆਨ ਮੈਂ ਨਾ ਧਿਆਨ ਰਹਿਓ।
ਧਿਆਨ ਰਹਿਓ। ਧਿਆਨ ਰਹਿਓ। ਧਿਆਨ ਰਹਿਓ।
ਧਿਆਨ ਰਹਿਓ।
ਸੁਰਤ ਮੈਂ ਨਾ ਸੁਰਤਿਓ, ਧਿਆਨ ਮੈਂ ਨਾ ਧਿਆਨ ਰਹਿਓ। ਗਿਆਨ ਮੈਂ ਨਾ ਗਿਆਨ ਰਹਿਓ, ਗਤ ਮੈਂ ਨਾ ਗਤ ਹੈ। ਗਿਆਨ ਮੈਂ ਨਾ ਗਿਆਨ ਰਹਿਓ, ਗਤ ਮੈਂ ਨਾ ਗਤ ਹੈ। ਗਤ ਮੈਂ ਨਾ ਗਤ ਹੈ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਮਤ ਮੈਂ ਨਾ ਮਤ ਹੈ ਦਰਸ਼ਨ ਦੇਖਤ ਹੀ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਮਤ ਮੈਂ ਨਾ ਮਤ ਹੈ ਦਰਸ਼ਨ ਦੇਖਤ ਹੀ, ਦਰਸ਼ਨ ਦੇਖਤ ਹੀ, ਦਰਸ਼ਨ ਦੇਖਤ ਹੀ।